ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਹਰ ਸਾਲ ਸਾਡੇ ਨਾਲੋਂ ਵਿਛੜੇ ਹੋਏ ਦੋ ਭਰਾਵਾਂ ਦੀ ਯਾਦ ਵਿੱਚ, ਸਰਦਾਰ ਵੀਰਿੰਦਰ ਸਿੰਘ ਗਰੇਵਾਲ ਤੇ ਸਰਦਾਰ ਸਰਬਜੀਤ ਸਿੰਘ ਗਰੇਵਾਲ ਦੀ ਯਾਦ ਵਿੱਚ ਅੱਖਾਂ ਦੇ ਕੈਂਪ ਲਗਾਏ ਜਾਂਦੇ ਆ। ਇਸ ਵਾਰ ਵੀ 16 ਮਾਰਚ ਵਾਲੇ ਦਿਨ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕਰੀਬ 1000 ਬੰਦੇ ਦਾ ਚੈੱਕਅਪ ਹੋਇਆ। ਜਿਨ੍ਹਾਂ ਦੀਆਂ ਅੱਖਾਂ ਦੀਆਂ ਸਮੱਸਿਆਵਾਂ ਸੀਗੀਆਂ, ਕਿਸੇ ਨੂੰ ਐਨਕਾਂ ਦੀ ਲੋੜ ਸੀ, ਕਿਸੇ ਨੂੰ ਦਵਾਈਆਂ ਦੀ, ਉਹ ਦਿੱਤੀ ਗਈ। ਜਿਨ੍ਹਾਂ ਦੇ Operation ਹੋਣੇ ਸੀ, ਉਹ 204 ਸਾਡੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ Operation ਲਈ ਸਿਲੈਕਟ ਹੋਏ, ਜਿਨ੍ਹਾਂ ਦੇ ਵਿੱਚੋਂ 190 ਪੇਸ਼ੈਂਟ ਆ ਜਿਹੜੇ ਉਹ ਹਸਪੀਟਲ ਦੇ ਵਿੱਚ Operation ਵਾਸਤੇ ਪਹੁੰਚੇ। ਬਾਕੀ 14 ਪੇਸ਼ੈਂਟ ਕਿਸੇ ਆਪਣੇ ਘਰੇਲੂ ਕਾਰਨਾਂ ਕਰਕੇ ਜਾਂ ਉਹਨਾਂ ਦਾ ਬੀਪੀ ਸ਼ੂਗਰ ਵਧਿਆ ਸੀ, ਉਸ ਕਰਕੇ Operation ਨਹੀਂ ਹੋ ਸਕੇ। ਤੇ ਜਿਨ੍ਹਾਂ ਦੇ ਵਿੱਚੋਂ 176 ਮੈਂਬਰਾਂ ਦੀਆਂ ਅੱਖਾਂ ਦੇ Operation ਹੋ ਚੁੱਕੇ ਆ ਜੀ। ਤੇ ਬਾਕੀ ਜਿਹੜੇ 5 ਮੈਂਬਰ ਸੀ ਜਿਨ੍ਹਾਂ ਦੇ ਲੈਂਸ ਕਲੀਨ ਹੋਣੇ ਸੀ, ਸੱਤਾਂ ਨੂੰ ਰਿਜੈਕਟ ਕਰ ਦਿੱਤਾ ਗਿਆ ਡਾਕਟਰਾਂ ਵੱਲੋਂ ਤੇ ਦੋ ਨੂੰ ਦੁਬਾਰਾ ਟਾਈਮ ਦਿੱਤਾ ਵਾ, ਦੋ ਮੈਂਬਰਾਂ ਨੂੰ। ਇਹ ਟੋਟਲ 190 ਮੈਂਬਰਾਂ ਦੇ ਅੱਖਾਂ ਦੇ ਇਲਾਜ ਹੋਣੇ, Operation ਹੋਣੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੀਰਤੀਮਾਨ ਆ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ, ਜੋ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੇਵਾ ਕੀਤੀ ਜਾਂਦੀ ਆ। ਸਾਡੀ ਟੀਮ, ਸਾਡੇ ਪਰਿਵਾਰ ਦੇ ਮੈਂਬਰ ਸਾਰੇ ਅਸੀਂ ਰਲ ਕੇ ਇਹ ਸੇਵਾ ਨਿਭਾਉਂਦੇ ਹਾਂ। ਇਸ ਕੈਂਪ ਦੇ ਵਿੱਚ ਸਪੈਸ਼ਲ ਧੰਨਵਾਦ ਕਰਦੇ ਹਾਂ ਅਸੀਂ ਜਸਪਾਲ ਸਿੰਘ ਹੁੰਜਨ ਜੀ ਦਾ, Lions Club of Barking UK ਦਾ, ਤੇ ਨਾਲ ਦੂਸਰਾ ਧੰਨਵਾਦ ਕਰਦੇ ਹਾਂ ਅਸੀਂ ਭੁਪਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਕੈਂਪ ਨੂੰ ਸਪਾਂਸਰ ਕੀਤਾ, ਤੇ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਜਲੰਧਰ ਦਾ, ਉਹਨਾਂ ਦੇ ਮਾਹਰ ਡਾਕਟਰਾਂ ਨੇ ਇੱਥੇ ਆ ਕੇ ਚੈੱਕਅਪ ਕੀਤੇ, ਚੈੱਕਅਪ ਕਰਕੇ Operation ਕੀਤੇ। ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਸਾਡੇ ਬਾਪੂ ਬਜ਼ੁਰਗਾਂ ਦੀਆਂ, ਸਾਡੀਆਂ ਮਾਵਾਂ ਦੀਆਂ ਅੱਖਾਂ ਦੀ ਰੌਸ਼ਨੀ ਨੂੰ ਬਰਕਰਾਰ ਰੱਖਣ ਵਿੱਚ ਸਾਡਾ ਸਾਥ ਦਿੱਤਾ। ਆਪਾਂ ਕਹਿੰਦੇ ਹਾਂ ਤੇ ਸੁਣਦੇ ਵੀ ਹਾਂ ਵੀ ਜੇ ਅੱਖਾਂ ਵਾਂ ਤਾਂ ਹੀ ਜਹਾਨ ਆ, ਅੱਖਾਂ ਤੋਂ ਬਿਨਾਂ ਭਾਈ ਕੋਈ ਦੁਨੀਆ ਨਹੀਂ। ਬੜੇ ਬਾਪੂ ਬਜ਼ੁਰਗ ਸਾਨੂੰ ਮਿਲਦੇ ਆ, ਇਸ ਕੈਂਪ ਵਿੱਚ ਵੀ ਆਏ। ਕਰੀਬ 20 ਮਰੀਜ਼ ਇਦਾਂ ਦੇ ਆਏ ਸਾਡੇ ਕੋਲੇ ਜਿਹੜੇ ਬਲਾਈਂਡ ਸੀ, ਬਿਲਕੁਲ ਹੀ ਅੱਖਾਂ ਤੋਂ ਦੀਂਹਦਾ ਨਹੀਂ ਸੀ। 29 ਮਰੀਜ਼ ਇਦਾਂ ਦੇ ਸੀ ਜਿਨ੍ਹਾਂ ਦੀਆਂ ਅੱਖਾਂ ਦੀਆਂ ਪੁਤਲੀਆਂ ਪੈਣ ਵਾਲੀਆਂ, ਤੇ ਤਿੰਨ ਮਰੀਜ਼ ਇਦਾਂ ਦੇ ਸੀ ਜਿਨ੍ਹਾਂ ਦੇ ਅੱਖਾਂ ਦੇ ਡੇਲੇ ਗਲ ਗਏ ਸੀ, ਪੱਥਰ ਦੀ ਅੱਖ ਪੈਣੀ ਸੀ। ਤੇ 7-8 ਪੇਸ਼ੈਂਟ ਇਦਾਂ ਦੇ ਸੀ ਬੱਚੇ, ਉਹਨਾਂ ਦੇ ਐਨਕਾਂ ਕਿਸੇ ਦੇ 20 ਨੰਬਰ ਐਨਕ ਲੱਗੀ ਹੈ, ਕਿਸੇ ਦੇ 15 ਨੰਬਰ ਲੱਗੀ ਹੈ। ਤੇ ਜਿਹੜਾ ਉਹਨਾਂ ਦਾ ਦਰਦ ਆ ਉਹ ਉਹੀ ਜਾਣਦੇ ਆ, ਕਿਉਂਕਿ ਅੱਖਾਂ ਜਿਨ੍ਹਾਂ ਦੀਆਂ ਬਰਕਰਾਰ ਆ, ਤੰਦਰੁਸਤ, ਉਹਨਾਂ ਨੂੰ ਨਹੀਂ ਪਤਾ ਉਸ ਤਕਲੀਫ ਦਾ ਮਤਲਬ ਕੀ। ਇਸ ਕੈਂਪ ਦੇ ਵਿੱਚ ਤਿੰਨ ਮਰੀਜ਼ਾਂ ਦੀਆਂ ਤਾਂ ਪੱਥਰ ਦੀਆਂ ਅੱਖਾਂ ਪਵਾਈਆਂ ਜਾ ਰਹੀਆਂ ਵਾ। ਕਰੀਬ 16-17 ਮਰੀਜ਼ ਇਦਾਂ ਦੇ ਜਿਨ੍ਹਾਂ ਦੀਆਂ ਪੁਤਲੀਆਂ ਪਾਈਆਂ ਜਾਣੀਆਂ, ਜਿਨ੍ਹਾਂ ਨੂੰ ਡਾਕਟਰਾਂ ਨੇ ਟਾਈਮ ਦਿੱਤਾ ਵਾ, ਵੇਟਿੰਗ ਦੇ ਵਿੱਚ ਹੈ, ਜਿੱਦਾਂ ਇਦਾਂ ਕੋਈ ਪੁਤਲੀ ਡੋਨੇਟ ਹੋਊਗੀ ਤੇ ਉਹਨਾਂ ਦੀ ਸਰਜਰੀ ਕੀਤੀ ਜਾਊ। ਤੇ ਬਾਕੀ ਸਾਡੀ ਕੋਸ਼ਿਸ਼ ਆ ਜਿਹੜੇ ਅੱਠ ਬੱਚੇ ਨੇ ਨਿੱਕੇ ਨਿੱਕੇ ਜਿਨ੍ਹਾਂ ਦੇ Operation ਹੋਣੇ ਨੇ, ਜਿਹੜੇ ਕਿ ਮਹਿੰਗੇ ਆ, 1.5 ਤੋਂ 2 ਲੱਖ ਰੁਪਏ ਦਾ ਲੈਂਸ ਦਾ Operation ਹੁੰਦਾ। ਜਿਹੜੇ ਬੱਚਿਆਂ ਦੇ ਐਨਕਾਂ 15-15, 20-20 ਨੰਬਰ ਦੀਆਂ ਲੱਗੀਆਂ ਹੋਈਆਂ, ਉਹਨਾਂ ਦੀ ਅੱਖਾਂ 'ਚ ਲੈਂਸ ਪੈ ਜਾਂਦਾ।
ਤੇ ਫਿਰ ਉਹ ਐਨਕ ਉਤਰ ਜਾਂਦੀ ਹੈ ਤੇ ਉਹ ਬੱਚੇ ਦੀ ਪੜ੍ਹਾਈ ਕਰਨ 'ਚ, ਉਹਨੂੰ ਜੀਵਨ ਜਾਂਚ ਆਪਣੀ ਅੱਗੇ ਵਧਾਉਣ ਦੇ ਵਿੱਚ ਫਿਰ ਸਹਾਇਤਾ ਮਿਲਦੀ। ਤੇ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੇ ਸਾਡੇ ਕੋਲੇ ਮੈਂਬਰ ਪਹੁੰਚੇ ਉਹਨਾਂ ਦੀ ਸਾਰਿਆਂ ਦੀ ਸਰਜਰੀ ਹੋ ਸਕੇ। ਤੇ ਬਹੁਤ ਧੰਨਵਾਦ ਆ ਉਹਨਾਂ ਸਾਰੇ ਟੀਮ ਮੈਂਬਰਾਂ ਦਾ, ਸੇਵਾਦਾਰਾਂ ਦਾ, ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਆਪਣੀਆਂ ਸੇਵਾਵਾਂ ਦਿੱਤੀਆਂ, ਡਾਕਟਰ ਸਾਹਿਬਾਨਾਂ ਦਾ। ਸਾਡੇ ਲਈ ਵੀ ਇਹ ਬੜੀ ਮਾਣ ਵਾਲੀ ਗੱਲ ਆ ਵੀ ਜਿਹੜਾ 16 ਮਾਰਚ ਦਾ ਦਿਨ ਤੇ 16 ਦਸੰਬਰ ਦਾ ਦਿਨ ਸਾਡੇ ਲਈ 2017 ਚ ਤੇ 18 ਚ ਬੜਾ ਦੁੱਖ ਲੈ ਕੇ ਆਇਆ ਸੀ। ਸਾਡੇ ਦੋਨੋਂ ਭਰਾ ਇਹਨਾਂ ਦੋਨਾਂ ਦਿਨਾਂ ਦੇ ਵਿੱਚ ਤੁਰ ਗਏ ਸੀ, ਪਰ ਅਸੀਂ ਉਹਨਾਂ ਦੀ ਯਾਦ ਵਿੱਚ ਸਾਡੀਆਂ ਮਾਵਾਂ ਦੇ, ਬਾਪੂ ਬਜ਼ੁਰਗਾਂ ਦੇ ਅੱਖਾਂ ਦੇ Operation ਕਰਵਾ ਕੇ ਉਸ ਤਕਲੀਫ ਨੂੰ, ਉਸ ਦੁੱਖ ਨੂੰ ਘਟਾਉਣ ਦਾ ਹਰ ਸਾਲ ਯਤਨ ਕਰਦੇ ਹਾਂ ਤੇ ਇਸ ਯਤਨ ਨੂੰ ਪੂਰਾ ਕਰਨ ਵਿੱਚ ਤੁਸੀਂ ਸਾਡਾ ਸਾਥ ਦਿੰਦੇ ਹੋ ਸਾਰੇ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਮਿਹਰ ਕਰਨ ਸਾਡੇ ਛੋਟੇ ਭਰਾਵਾਂ ਦੇ ਪਰਿਵਾਰ ਤੇ, waheguru ਜੀ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ ਉਹਨਾਂ ਦੇ, ਤੇ ਸਾਨੂੰ ਆਪਣੇ ਭਰਾਵਾਂ ਦੀ ਉਸ ਮਿੱਠੀ ਤੇ ਨਿੱਘੀ ਯਾਦ ਨੂੰ ਇਸੇ ਤਰ੍ਹਾਂ ਸੇਵਾ ਕਰਦਿਆਂ ਉਸ ਯਾਦ ਨੂੰ ਸਮੇਟਣ ਦਾ ਬਲ ਬਖਸ਼ਣ। ਤੇ ਜਿੰਨੇ ਵੀ ਬਾਪੂ ਬਜ਼ੁਰਗਾਂ ਦੀਆਂ ਅੱਖਾਂ ਦੇ Operation ਹੋਏ ਨੇ ਉਹਨਾਂ ਨੂੰ ਮੁਬਾਰਕਾਂ ਵੀ ਆ। ਤੇ ਸਾਡੇ ਕੋਲੋਂ ਕੋਈ ਊਣਤਾਈ ਹੋ ਗਈ ਹੋਵੇ, ਕੋਈ ਸੇਵਾ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ, ਕੋਈ ਕਮੀ ਰਹਿ ਗਈ ਹੋਵੇ, ਤਾਂ ਦੋਨੇ ਹੱਥ ਜੋੜ ਕੇ ਮਾਫੀ ਵੀ ਮੰਗੋ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।